ਹੈਲੋ, ਮੈਂ ਡਾਕਟਰ Dr thirteen Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਨਵਾਂ ਵਿਸ਼ਾ। ਗੱਲ ਸੁਣੋ, ਦਾਨੀਆਂ ਦੀ ਭਲਾ ਕਮੀ ਹੈ ਭਾਰਤ ਦੇ ਵਿੱਚ। ਬਹੁਤ ਦਾਨ ਪੁੰਨ ਕਰਨ ਵਾਲੇ ਮਿਲ ਜਾਣਗੇ, ਕਿਉਂਕਿ ਸਾਡਾ ਸਦੀਆਂ ਪੁਰਾਣਾ ਇਤਿਹਾਸ ਹੈ। ਸਾਡੇ ਗ੍ਰੰਥ, ਮਹਾਨ ਗ੍ਰੰਥ, ਜਿਨ੍ਹਾਂ ਦੀ ਬਰਾਬਰੀ ਕੋਈ ਵਿਸ਼ਵ ਦਾ ਗ੍ਰੰਥ ਨਹੀਂ ਕਰ ਸਕਦਾ, ਉਸ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਦਾਨ ਕਰਨ ਵੇਲੇ ਇੱਕ ਹੱਥ ਰਾਹੀਂ ਦਾਨ ਕਰ ਰਹੇ ਹੋ ਤਾਂ ਦੂਜੇ ਨੂੰ ਹੱਥ ਨੂੰ ਕੰਨੋ ਕੰਨ ਖਬਰ ਨਹੀਂ ਹੋਣੀ ਚਾਹੀਦੀ, ਭਿਣਕ ਨਹੀਂ ਪੈਣੀ ਚਾਹੀਦੀ, ਪਤਾ ਨਾ ਲੱਗੇ ਕਿ ਤੁਸੀਂ ਦਾਨ ਕਿੰਨਾ ਕੀਤਾ। ਚੁੱਪ ਚਪੀਤਾ ਸ਼ਰਧਾ ਨਾਲ ਦਾਨ ਕੀਤਾ ਹੀ ਪੁੰਨ ਫਲ ਦਵਾਉਂਦਾ ਆ। ਪਰ ਜ਼ਰੂਰੀ ਨਹੀਂ, ਮੈਂ ਉਹ ਦਾਨ ਦੱਸਣ ਲੱਗੀ ਹਾਂ ਜਿਹੜਾ ਲੈ ਡੁੱਬੇਗਾ ਤੁਹਾਨੂੰ। ਸੋ ਇੰਨੇ ਮਹਾਨ ਨਹੀਂ ਬਣਨਾ। ਜਦੋਂ ਤੁਸੀਂ ਗੱਲ ਕਰਦੇ ਹੋ ਆਪਣੇ ਅਲਮਾਰੀ 'ਚ ਤੁੰਨੇ ਪਏ ਪੁਰਾਣੇ ਕੱਪੜਿਆਂ ਦੀ, ਜਿਹੜੇ ਤੁਸੀਂ ਪੁਰਾਣੇ ਦਾ ਮਤਲਬ ਘਸੇ ਪਿਟੇ ਨਹੀਂ, ਪੁਰਾਣੇ ਆ ਜਿਹੜੇ ਤੁਹਾਡੇ ਕੋਲ ਵਾਧੂ ਆ, ਤੁਸੀਂ ਹੰਢਾ ਵੀ ਲਏ ਕੁੱਟ-ਕੁੱਟ ਕੇ, ਠੀਕ ਆ, ਜਾਂ ਫਿਰ ਤੁਹਾਡੀ ਅਲਮਾਰੀ ਨੱਕੋ ਨੱਕ ਭਰੀ, ਤੁਹਾਡੇ ਬਾਕਸ ਬੈੱਡ ਨੱਕੋ ਨੱਕ ਭਰੇ ਆ, ਤਾਂ ਤੁਸੀਂ ਡੋਨੇਟ ਕਰਨਾ ਚਾਹੁੰਦੇ ਹੋ। ਮੈਂ ਗੱਲ ਕਰਨ ਲੱਗੀ, ਮੇਰੇ ਨਾਲ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਬੜੀ ਸਿਆਣੀ ਗੱਲ ਜੋ ਸਾਡੇ ਗ੍ਰੰਥਾਂ 'ਚ ਕਹੀ ਗਈ ਹੈ, ਉਹਨੂੰ ਫੋਲੋ ਕਰ ਲਿਓ। ਦਾਨੀ ਬਣੋ, ਦਾਨ ਕਰਨਾ ਮਾੜਾ ਨਹੀਂ ਹੈ, ਪਰ ਦਾਨ ਕਰਦਿਆਂ ਕਰਦਿਆਂ ਆਪਣਾ ਭੱਠਾ ਬਿਠਾ ਲੈਣਾ ਕਿੱਥੋਂ ਦੀ ਅਕਲ ਹੈ? ਕਿਸੇ ਕਿਤਾਬ 'ਚ ਲਿਖਿਆ ਆਪਣੇ ਪੈਰੀਂ ਆਪ ਕੁਹਾੜੀ ਮਾਰਨੀ? ਸੋ ਸੁਚੇਤ ਹੋ ਕੇ ਵਿਚਰਨਾ ਹੁੰਦਾ ਲਾਈਫ 'ਚ। ਦੇਖੋ, ਸਾਡੇ ਕੋਲ ਨਾ ਬਹੁਤ ਸਾਰੇ ਕਾਰਨ ਹੈ ਜਦੋਂ ਅਸੀਂ ਆਪਣੇ ਅਲਮਾਰੀ 'ਚ ਪਏ ਕੱਪੜੇ ਜਾਂ ਬਾਕਸ ਬੈੱਡ 'ਚ ਪਏ ਕੱਪੜਿਆਂ ਨੂੰ ਕਿਸੇ ਲੋੜਵੰਦ ਨੂੰ ਦੇ ਦਿੰਦੇ ਹਾਂ। ਜਿੱਦਾਂ ਰੰਗ ਉਤਰ ਗਿਆ, ਫੇਡ ਹੋ ਗਏ, ਜਾਂ ਬਹੁਤ ਹੰਢਾ ਲਏ, ਘਸ ਗਏ, ਪੁਰਾਣੇ ਹੋ ਗਏ, ਜਾਂ ਫਿਰ ਫਿਟਿੰਗ ਸਹੀ ਨਹੀਂ ਰਹੀ, ਕਦੀ ਮੋਟੇ ਹੋ ਗਏ, ਕਦੀ ਪਤਲੇ ਹੋ ਗਏ, ਹੁਣ ਉਹ ਕੱਪੜੇ ਕੰਮ ਦੇ ਨਹੀਂ ਆ। ਇੰਨੇ ਜ਼ਿਆਦਾ ਹੋ ਗਏ ਆ ਕਿ ਪਾ ਪਾ ਕੇ ਮਨ ਉਕਤਾ ਗਿਆ ਆ, ਬੋਰ ਹੋ ਗਏ ਹੋ ਤੁਸੀਂ, ਅਲਮਾਰੀ ਚੋਂ ਬਾਹਰ ਡਿੱਗ ਡਿੱਗ ਪੈਂਦੇ ਆ, ਤੁੰਨ ਤੁੰਨ ਰੱਖਦੇ ਹੋ ਤੁਸੀਂ ਤਹਾਂ ਲਾ ਕੇ, ਠੀਕ ਆ। ਇਹ ਕੁਝ ਕਾਰਨ ਨੇ ਜਦੋਂ ਤੁਸੀਂ ਕੱਪੜੇ ਆਪਣੇ ਡੋਨੇਟ ਕਰਨਾ ਚਾਹੁੰਦੇ ਹੋ। ਸੋ ਇਹਨਾਂ ਨੂੰ ਸੰਭਾਲ ਕੇ ਵੀ ਕਦੋਂ ਤੱਕ ਰੱਖ ਸਕਦੇ ਹੋ? ਕਈ ਵਾਰੀ ਹੁੰਦਾ ਆਪਾਂ ਸਰਦੀਆਂ 'ਚ ਫੇਰ ਤਹਾਂ ਲਾਤੀਆਂ, ਗਰਮੀਆਂ 'ਚ ਫੇਰ ਤਹਾਂ ਲਾਤੀਆਂ, ਇੱਦਾਂ ਹੀ ਕਰਦਿਆਂ ਕਰਦਿਆਂ ਅਖੀਰ ਪੰਜ ਸੱਤ ਸਾਲਾਂ ਨੂੰ ਹੁੰਦਾ ਹੈ ਮਨ ਵੀ ਇਹ ਦੇ ਦੇਣੇ ਚਾਹੀਦੇ, ਰੱਖੀ ਕਿਉਂ ਜਾਂਦੇ ਹਾਂ ਆਪਾਂ ਹਰ ਸਾਲ। ਸੋ ਇੱਦਾਂ ਕਰਨਾ ਹੈ ਤੁਸੀਂ ਕਿ ਕੁਝ ਕਾਰਨ ਨੇ ਜਦੋਂ ਅਸੀਂ ਆਪਣੇ ਕੱਪੜੇ, ਖਾਸ ਕਰਕੇ ਅੰਡਰਗਾਰਮੈਂਟਸ ਆ ਜਾਂ ਬੈੱਡ ਸ਼ੀਟਸ ਨੇ ਜਾਂ ਸਾਡੇ ਪਾਏ ਹੋਏ ਸੂਟ ਨੇ, ਜਦੋਂ ਅਸੀਂ ਲੋੜਵੰਦ ਨੂੰ ਦਿੰਦੇ ਹਾਂ ਜਾਂ ਬਹੁਤਾ ਕਰਕੇ ਅਸੀਂ ਆਪਣੀਆਂ ਕੰਮ ਵਾਲੀਆਂ ਮੇਡਸ ਨੂੰ ਦੇ ਦਿੰਦੇ ਘਰਾਂ 'ਚ, ਹੈ ਨਾ, ਵਧੀਆ ਗੱਲ ਹੈ ਕਿ ਉਹ ਵਰਤ ਲੈਣਗੇ, ਪਰ ਖਬਰਦਾਰ ਹੋ ਜਾਓ, ਮੈਂ ਤੁਹਾਨੂੰ ਸੁਚੇਤ ਕਰਨ ਲੱਗੀ ਹਾਂ। ਅੱਵਲ ਤਾਂ ਇਹਨਾਂ ਨੂੰ ਦੇਣਾ ਹੀ ਨਹੀਂ ਹੁੰਦਾ, ਜੇ ਦੇਣੇ ਹੀ ਆ ਤਾਂ ਕਿਸ ਤਰੀਕੇ ਨਾਲ ਦੇਣੇ ਆ ਮੈਂ ਤੁਹਾਨੂੰ ਦੱਸਦੀ ਹਾਂ। ਅਸਲ ਦੇ ਵਿੱਚ ਜੋਤਿਸ਼ ਅਨੁਸਾਰ ਸਾਡੀ ਜਨਮ ਕੁੰਡਲੀ ਦੇ ਵਿੱਚ ਜਨਮ ਸਮੇਂ ਕੁਛ ਮੌਜੂਦ ਗ੍ਰਹਿ ਅਜਿਹੇ ਆ ਜਿਨ੍ਹਾਂ ਕਰਕੇ ਅਸੀਂ ਇਹ ਦਾਨ ਕਰ ਨਹੀਂ ਸਕਦੇ। ਕੱਪੜੇ ਕਈ ਵਾਰੀ ਪੁਰਾਣੇ ਤਾਂ ਦੇਣ ਤੋਂ ਵੀ ਮਨਾਹੀ ਆ, ਤਾਂ ਕਈ ਵਾਰੀ ਨਾ ਨਵਾਂ ਕੱਪੜਾ ਵੀ ਲੈ ਕੇ ਨਹੀਂ ਦੇ ਸਕਦੇ ਆਪਾਂ। ਕੁਛ ਗ੍ਰਹਿ ਕੁਛ ਘਰਾਂ 'ਚ ਇੱਦਾਂ ਦੇ ਬੈਠੇ ਹੁੰਦੇ ਆ। ਠੀਕ ਹੈ ਜੀ, ਇਹ ਬੜੀਆਂ ਡੂੰਘੀਆਂ ਰਮਜ਼ਾਂ ਨੇ, ਤੁਸੀਂ ਨਹੀਂ ਸਮਝ ਸਕਦੇ ਹੋ। ਬਸ ਮੈਂ ਤੁਹਾਨੂੰ ਉੱਪਰਲੇ ਲੈਵਲ ਦੀ ਗੱਲ ਜਿਹੜੀ ਉਹ ਦੱਸਣ ਜਾ ਰਹੀ ਹਾਂ, ਜਿਹੜੀ ਮੇਰੇ ਸਧਾਰਨ ਸਰੋਤੇ ਜਾਂ ਸਧਾਰਨ ਪਾਠਕ ਪੜ੍ਹ ਕੇ ਸੁਣ ਕੇ ਇਸ ਗੱਲ ਨੂੰ ਫੋਲੋ ਕਰ ਲੈਣ। ਇੱਥੋਂ ਤੱਕ ਕਿ ਜਦੋਂ ਤੁਸੀਂ ਨਵੇਂ ਕੱਪੜੇ ਵੀ ਕਿਸੇ ਨੂੰ ਦੇਣੇ ਤਾਂ ਵੀ ਪੁੱਛ ਪੜਤਾਲ ਕਰਕੇ ਦਿਓ, ਨਹੀਂ ਤਾਂ ਇੱਦਾਂ ਦੀ ਤਬਾਹੀ ਮੱਚਦੀ ਹੈ ਕਿ ਤੁਹਾਡੇ ਜੀਵਨ 'ਚ ਕਿ ਤੁਸੀਂ ਪੁੰਨ ਕਰਦੇ ਕਰਦੇ ਆਪਣੀਆਂ ਤਕਲੀਫਾਂ ਵਧਾ ਲੈਂਦੇ ਹੋ, ਆਪਣਾ ਨੁਕਸਾਨ ਕਰ ਲੈਂਦੇ ਹੋ। ਪਤਾ ਤੁਹਾਨੂੰ ਲੱਗਦਾ ਨਹੀਂ ਕਿ ਅਸੀਂ ਗੁਨਾਹ ਤਾਂ ਕੋਈ ਕੀਤਾ ਨਹੀਂ, ਅਸੀਂ ਤਾਂ ਦਾਨ ਪੁੰਨ ਕਰਦੇ ਹਾਂ, ਅਸੀਂ ਬੜੀ ਚੈਰਿਟੀ ਕਰਦੇ ਹਾਂ, ਪਰ ਉਹ ਚੈਰਿਟੀ ਕੀ ਤੁਹਾਡੇ ਗ੍ਰਹਿਾਂ ਅਨੁਸਾਰ ਕਰਨ ਦੇ ਲਈ ਲਿਖਿਆ ਵੀ ਗਿਆ ਹੈ ਕਿ ਨਹੀਂ, ਇਹ ਬਹੁਤ ਕੰਪਲੀਕੇਟਡ ਸਵਾਲ ਨੇ। ਸੋ ਅਵਲ ਤਾਂ ਇਹ ਸਾਰੇ ਕੱਪੜੇ ਤੁਸੀਂ ਕਿਸੇ ਐਨ ਜੀ ਓ ਨੂੰ ਦੇਣੇ ਆ, ਲੋੜਵੰਦ ਸੰਸਥਾ ਨੂੰ ਦੇਵੋ, ਅਨਾਥ ਆਸ਼ਰਮ ਨੂੰ ਦੇ ਦਿਓ, ਪਰ ਦੇਣ ਤੋਂ ਪਹਿਲਾਂ ਕੁਛ ਟਿਪਸ ਨੇ, ਫੋਲੋ ਕਰਿਓ ਇਹਨਾਂ ਰੂਲਸ ਨੂੰ। ਰੂਲ ਨੇ, ਇਹ ਨਿਯਮ ਨੇ, ਇਹ ਜੋਤਿਸ਼ ਦੇ ਨਿਯਮ ਨੇ। ਇਹਨਾਂ ਗੱਲਾਂ ਦਾ ਤੁਸੀਂ ਖਾਸ ਖਿਆਲ ਰੱਖੋਗੇ। ਤੁਸੀਂ ਆਪਣੇ ਪਾਏ ਹੋਏ ਕੱਪੜਿਆਂ ਨੂੰ ਜਦੋਂ ਵੀ ਕਿਸੇ ਨੂੰ ਦੇਣਾ ਆ ਤਾਂ ਕੱਪੜੇ ਦੇਣ ਤੋਂ ਪਹਿਲਾਂ ਉਹਨਾਂ ਨੂੰ ਲੂਣ ਨਮਕ ਮਿਲੇ ਪਾਣੀ ਚੋਂ ਕੱਢ ਲਓ। ਠੀਕ ਹੈ ਜੀ, ਉਹਨਾਂ ਨੂੰ ਤਾਰਾਂ 'ਤੇ ਸੁੱਕਣੇ ਪਾ ਦਿਓ। ਜੇ ਲੂਣ ਮਿਲੇ ਪਾਣੀ 'ਚ ਤੁਸੀਂ ਡੁਬਕੋ ਕੇ ਨਹੀਂ ਨਿਚੋੜ ਸਕਦੇ, ਕਿੱਥੇ ਕਰੀਏ ਅਸੀਂ, ਕਿਉਂ ਕਰੀਏ, ਅਸੀਂ ਤਾਂ ਦੇਣੇ ਆ, ਦਫਾ ਕਰੋ, ਤਾਂ ਫਿਰ ਇੱਦਾਂ ਨਹੀਂ ਕਰ ਸਕਦੇ ਤਾਂ ਇੱਦਾਂ ਕਰ ਲਿਓ, ਕੱਪੜਿਆਂ ਦੇ ਵਿੱਚ ਜਿਹੜੇ ਤੁਸੀਂ ਦੇਣੇ ਆ ਉਹ ਸਮੁੰਦਰੀ ਲੂਣ ਰੱਖ ਲਓ ਥੋੜ੍ਹਾ ਜਿਹਾ, ਠੀਕ ਹੈ, ਜਾਂ ਫਿਰ ਕਪੂਰ ਦੀਆਂ ਟਿੱਕੀਆਂ ਰੱਖ ਲਓ। ਜਿੱਦਣ ਇਹ ਕੱਪੜੇ ਤੁਸੀਂ ਦੇਣੇ ਆ ਚੈਰਿਟੀ 'ਚ ਤਾਂ ਸਮੁੰਦਰੀ ਲੂਣ ਨੂੰ ਚੱਕਣਾ ਉੱਥੋਂ, ਪਾਣੀ 'ਚ ਟੂਟੀ 'ਚ ਬਹਾ ਦਿਓ, ਟੂਟੀ ਘਰ ਨਹੀਂ ਲੱਗੀ ਹੈ ਨਲਕਾ ਗੇੜ ਦਿਓ, ਚਲ ਜਾਏਗਾ ਨਾਲੀ 'ਚ, ਅਤੇ ਜਿਹੜਾ ਬਚਿਆ ਕਪੂਰ ਦੀਆਂ ਟਿੱਕੀਆਂ ਉਹਨਾਂ ਦਾ ਧੂਫ ਦਿਖਾ ਦਿਓ ਵਿਹੜੇ 'ਚ, ਚਲੋ ਉਹਨਾਂ ਨੂੰ ਜਲਾ ਦਿਓ, ਜਲ ਜਾਂਦਾ, ਸੋ ਕਪੂਰ ਦਾ ਧੂੰਆਂ ਕਰ ਦਿਓ। ਅੱਗੇ ਹੀ ਗੱਲ ਆ ਗਈ ਹੈ, ਤੁਸੀਂ ਕਹਿੰਦੇ ਕੱਪੜੇ ਜਿਹੜੇ ਅੰਡਰਗਾਰਮੈਂਟਸ ਆ ਉਹ ਤਾਂ ਹਰਗਿਜ਼ ਹਰਗਿਜ਼ ਵੀ ਨਹੀਂ ਕਿਸੇ ਨੂੰ ਡੋਨੇਟ ਕਰਨੇ, ਹੈ ਨਾ। ਅੰਡਰਗਾਰਮੈਂਟਸ ਵਿੱਚ ਸਾਡੀਆਂ ਭੈਣਾਂ ਦੇ ਅੰਡਰਗਾਰਮੈਂਟਸ ਆ ਗਏ, ਭਰਾਵਾਂ ਦੇ ਅੰਡਰਗਾਰਮੈਂਟਸ ਆ ਗਏ। ਗੱਲ ਕੀ ਹੈ, ਮੈਂ ਦੱਸਾਂਗੀ ਕਿਉਂ ਨਹੀਂ ਕਰਨੇ। ਉਹਨਾਂ ਨੂੰ ਵੀ ਲੂਣ ਮਿਲੇ ਪਾਣੀ 'ਚ ਪਾਉਣਾ ਆ, ਪਰ ਉਹ ਦੇਣੇ ਨਹੀਂ। ਕੱਪੜੇ ਤਾਂ ਦੇ ਦਿੱਤੇ, ਤਰੀਕਾ ਦੱਸਤਾ, ਪਰ ਅੰਡਰਗਾਰਮੈਂਟਸ ਬਿਲਕੁਲ ਨਹੀਂ ਦੇਣੇ। ਤੁਸੀਂ ਉਹਨਾਂ ਨੂੰ ਲੂਣ ਮਿਲੇ ਪਾਣੀ 'ਚ ਧੋ ਲਿਆ, ਉਹਨਾਂ ਨੂੰ ਕੈਂਚੀ ਦੇ ਨਾਲ ਛੋਟੇ ਛੋਟੇ ਟੁਕੜਿਆਂ 'ਚ ਕੱਟਣਾ ਹੈ, ਡਸਟਬਿਨ 'ਚ ਸੁੱਟ ਦੇਣਾ ਹੈ। ਸਮਝ ਗਏ ਮੇਰੀ ਗੱਲ? ਸਾਡੇ ਘਰਾਂ 'ਚ ਕੀ ਕਰਦੇ ਆ, ਪੁਰਾਣੀ ਬਨੈਣ ਹੋ ਗਈ, ਪੁਰਾਣਾ ਕਛਹਿਰਾ ਹੋ ਗਿਆ ਜਾਂ ਨਿੱਕਰ ਹੋ ਗਈ, ਹੂੰ ਹਾਫ ਪੈਂਟ ਹੋ ਗਈ, ਚੱਕੋ ਡਸਟਿੰਗ। ਪੁਰਾਣੀਆਂ ਬਨੈਣਾਂ ਤਾਂ ਖਾਸ ਕਰਕੇ ਅਸੀਂ ਬਹੁਤ ਘਸਾ ਘਸਾ ਕੇ ਵਰਤਦੇ ਹਾਂ, ਸੋ ਉਹ ਝਾੜ ਪੂੰਝ ਲਈ ਨਹੀਂ ਵਰਤਣੀਆਂ, ਇਹ ਗ੍ਰਹਿਾਂ ਨੂੰ ਖਰਾਬ ਕਰਦੀਆਂ। ਜਿਹਦੀ ਬਨੈਣ ਆ ਉਹਦਾ ਭੱਠਾ ਬਹਿ ਜਾਣਾ, ਉਹਨੂੰ ਮਿੱਟੀ 'ਚ ਮਿਲਾ ਲਿਓ ਤੁਸੀਂ, ਮਿੱਟੀ ਪੂੰਝ ਰਹੇ ਹੋ ਉਹਦੇ ਨਾਲ ਤੁਸੀਂ, ਹੈ ਨਾ। ਸੋ ਕਾਰਨ ਮੈਂ ਦੱਸ ਦਿੰਦੀ ਹਾਂ, ਕਿਉਂਕਿ ਤੁਹਾਡੀ ਐਨਰਜੀ, ਤੁਹਾਡਾ ਪਸੀਨਾ, ਤੁਹਾਡਾ ਆਰਾ ਪੂਰੇ ਦਾ ਪੂਰਾ ਤੁਹਾਡੇ ਆਪਣੇ ਕੱਪੜਿਆਂ ਦੇ ਵਿੱਚ ਹੈ।
ਸੋ ਜਿਹੜੀ ਤੁਹਾਡੀ ਐਨਰਜੀ ਹੈ, ਜੇ ਤੁਸੀਂ ਅਣਧੋਤੇ, ਬਿਨਾਂ ਧੋਤੇ ਕੱਪੜੇ, ਚਾਹੇ ਉਹ ਬਿਸਤਰਾ ਹੈ, ਚਾਦਰਾਂ ਨੇ, ਚਾਹੇ ਅੰਡਰਗਾਰਮੈਂਟਸ ਹੈ, ਚਾਹੇ ਤੁਹਾਡੇ ਪਾਏ ਹੋਏ ਸੂਟ ਨੇ ਜਾਂ ਸਾੜੀਆਂ ਨੇ, ਜਦੋਂ ਤੁਸੀਂ ਉਹਨਾਂ ਨੂੰ ਬਿਨਾਂ ਧੋਤਿਆਂ ਦਿੰਦੇ ਆ, ਤੁਹਾਡੀ ਐਨਰਜੀ, ਤੁਹਾਡਾ ਪਸੀਨਾ, ਤੁਹਾਡੇ ਔਰਾ ਵਿੱਚੇ ਹੀ ਨਾਲ ਜਾਂਦਾ। ਠੀਕ ਹੈ ਜੀ, ਉਹਦਾ ਮਿਸਯੂਜ਼ ਹੋ ਸਕਦਾ। ਮੇਰੀਆਂ ਤਾਂ ਸਿੱਧੀਆਂ ਜਿਹੀਆਂ ਗੱਲਾਂ ਨੇ। ਤਾਂਤਰਿਕ ਕੰਮਾਂ ਲਈ ਉਹਦਾ ਉਹਦੀ ਵਰਤੋਂ ਹੋ ਸਕਦੀ ਹੈ, ਜਾਦੂ ਟੂਣਾ ਕੀਤਾ ਜਾ ਸਕਦਾ। ਇੱਕ ਵਾਰਨਿੰਗ ਜ਼ਰੂਰ ਦੇਵਾਂਗੀ, ਸੁਚੇਤ ਹੋ ਜਾਓ। ਤੁਹਾਡਾ ਇਕਲੌਤਾ ਬੱਚਾ ਹੈ, ਉਹਦੇ ਕੱਪੜੇ ਤਾਂ ਬਿਲਕੁਲ ਵੀ ਨਹੀਂ ਦੇਣੇ। ਜੇ ਤੁਹਾਡਾ ਬੱਚਾ ਜੇਠਾ ਹੈ ਤਾਂ ਉਹਦੇ ਕੱਪੜੇ ਵੀ ਬਿਲਕੁਲ ਨਹੀਂ ਦੇਣੇ। ਆਪਣਾ ਬਚਾਅ ਰੱਖਣਾ ਹੈ, ਸਮਾਂ ਸੰਭਾਲੀ ਦਾ ਹੁੰਦਾ। ਸੋ ਲੋਕਾਂ ਦੀ ਸੋਚ ਮਾੜੀ ਹੈ, ਤੁਸੀਂ ਲੋਕਾਂ ਦੀ ਸੋਚ ਥੋੜ੍ਹਾ ਸੁਧਾਰ ਸਕਦੇ ਆ। ਪਤਾ ਨਹੀਂ ਲੋਕ ਕਿੰਨੀ ਕਿੰਨੀ ਫਰਸਟ੍ਰੇਸ਼ਨ ਆਪਣੇ ਮਨਾਂ 'ਚ ਲੈ ਕੇ ਬੈਠੇ ਹੋਏ ਆ। ਸੋ ਠੀਕ ਹੈ ਜੀ, ਜੇ ਤੁਸੀਂ ਲੂਣ ਮਿਲੇ ਪਾਣੀ ਨਾਲ ਇਹਨਾਂ 'ਚੋਂ ਆਪਣੀ ਐਨਰਜੀ ਨੂੰ ਧੋ ਲਓਗੇ, ਕੱਢ ਦਿੱਤਾ ਨਾ, ਆਪਣਾ ਆਪਾ ਵਿੱਚੋਂ ਮਾਈਨਸ ਕਰਤਾ, ਠੀਕ ਹੈ ਜੀ, ਡਿਲੀਟ ਡਿਲੀਟ ਦਾ ਬਟਨ ਦੱਬ ਹੋ ਗਿਆ ਤੇ ਤੁਹਾਡੀ ਐਨਰਜੀ, ਤੁਹਾਡੀ ਔਰਾ, ਤੁਹਾਡਾ ਪਸੀਨਾ ਨਿਕਲ ਗਿਆ, ਤਾਂ ਫਿਰ ਕੋਈ ਵੀ ਤਾਂਤਰਿਕ ਜੋ ਮਰਜ਼ੀ ਕਰੀ ਜਾਵੇ, ਕੁਛ ਨਹੀਂ ਅਸਰ ਹੋਣਾ। ਸੋ ਤਾਂਤਰਿਕ ਕਿਰਿਆਵਾਂ ਤੋਂ ਬਚਣ ਵਾਸਤੇ ਇਹ ਮੈਂ ਤੁਹਾਨੂੰ ਕੁਛ ਟਿਪਸ ਦਿੱਤੇ ਆ, ਇਹਨਾਂ ਨੂੰ ਵਰਤੋ ਤਾਂ ਤਬਾਹੀ ਤੋਂ ਬਚੇ ਰਹੋ। ਮੇਰੀਆਂ ਗੱਲਾਂ ਨੂੰ ਫੋਲੋ ਕਰ ਲਓ। ਅਗਲੀ ਵੀਡੀਓ 'ਚ ਤੁਹਾਨੂੰ ਹੋਰ ਦਿਲਚਸਪ ਜੋਤਿਸ਼ ਵਿਗਿਆਨ ਦੀਆਂ ਗੱਲਾਂ ਦੱਸਾਂਗੇ। ਟਿਲ then bye bye, ਆਪਣਾ ਖਿਆਲ ਰੱਖਣਾ।